ਜਮਾ ਨਵੀਂ ਕੋਠੀ ਬਣੀ ਹੋਈ ਹੈ ਸੀ। ਮਾਲਕ ਨੇ ਰੇਟ ਵੀ ਜਮਾ ਹੀ ਘੱਟ ਕਿਹਾ ਹੈਗਾ ਤੇ ਕੋਠੀ ਵੇਚਣ ਦਾ ਕਾਰਨ ਮਾਲਕ ਕਹਿੰਦੇ ਨੇ ਵੀ ਅਸੀਂ ਸਾਰਿਆਂ ਨੇ ਬਾਹਰ ਜਾਣਾ ਹੈਗਾ, ਤਾਂ ਕਰਕੇ ਕੋਠੀ ਤੇ ਕੋਠੀ ਦੇ ਵਿੱਚ ਜਿੰਨਾ ਸਮਾਨ ਹੈ ਸਾਰਾ ਕੁਝ ਕੋਠੀ ਦੇ ਨਾਲ ਹੀ ਦੇਣਾ ਹੈਗਾ। ਤੇ ਗੱਲਬਾਤ ਕਰਦੇ ਹਾਂ ਜੀ ਸਾਰੀ, ਮਾਲਕ ਦਾ ਮੋਬਾਈਲ ਨੰਬਰ ਸਾਰਾ ਕੁਝ ਤੁਹਾਨੂੰ ਵੀਡੀਓ 'ਚ ਮਿਲ ਜੂਗਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਕੱਲੀ ਕੱਲੀ ਆਪਾਂ ਗੱਲਬਾਤ ਕਰਾਂਗੇ ਜੀ। 738000 ਪੂਰਾ 26173। ਤੁਹਾਡੇ ਕੋਲ ਵੀ ਘਰ ਹੈ, ਕੋਠੀ ਹੈ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਤੁਸੀਂ ਸਾਰੇ ਅੱਜ ਜਮਾ ਨਵੀਂ ਬਣੀ ਹੋਈ ਕੋਠੀ ਦੇਖੋਗੇ ਜੀ ਤੇ ਜਦੋਂ ਤੁਸੀਂ ਇਸ ਕੋਠੀ ਨੂੰ ਸਾਰੀ ਦੇਖ ਲਈ, ਉਹ ਤੋਂ ਬਾਅਦ ਤੁਸੀਂ ਨਾਲ ਦੀ ਨਾਲ ਕੋਠੀ ਨੂੰ ਖਰੀਦਣ ਵਾਸਤੇ ਤਿਆਰ ਹੋ ਜਾਓਗੇ। ਬਹੁਤ ਸੋਹਣਾ ਮਾਲਕ ਨੇ ਕੰਮ ਕਰਵਾਇਆ ਹੋਇਆ ਸੀ। ਜਦੋਂ ਤੁਸੀਂ ਕੋਠੀ ਦਾ ਕੰਮ ਦੇਖ ਲਿਆ, ਤੁਸੀਂ ਖਰੀਦਣ ਵਾਸਤੇ ਨਾਲ ਦੀ ਨਾਲ ਤਿਆਰ ਹੋ ਜਾਓਗੇ। ਤੇ ਮਾਲਕ ਕਹਿੰਦੇ ਨੇ ਵੀ ਸਾਰਾ ਕੰਮ ਅੰਦਰ ਤੋਂ ਲੈ ਕੇ ਬਾਹਰ ਦਾ, ਥੱਲੇ ਤੋਂ ਲੈ ਕੇ ਉੱਪਰ ਤੱਕ ਦਾ ਹਰ ਇੱਕ ਕੰਮ ਕੰਪਲੀਟ ਕਰਵਾਇਆ ਹੋਇਆ। 1 ਰੁਪਿਆ ਵੀ ਕੋਠੀ ਭਾਲਦੀ ਨਹੀਂ ਕਿਸੇ ਵੀ ਪਾਸੋਂ। ਤੇ ਮਾਲਕ ਕਹਿੰਦੇ ਨੇ ਜਿੰਨਾ ਸਮਾਨ ਵੀਡੀਓ 'ਚ ਤੁਸੀਂ ਦੇਖੋਗੇ ਘਰ ਦੇ ਅੰਦਰ ਪਿਆਗਾ, ਸਾਰਾ ਕੁਝ ਅਸੀਂ ਨਾਲ ਹੀ ਵੇਚਣਾ ਹੈਗਾ। ਤੇ ਨਾਲ ਦੀ ਨਾਲ ਵੀਡੀਓ 'ਚ ਤੁਸੀਂ ਸਾਰਾ ਸਮਾਨ ਵੀ ਦੇਖ ਲਓ ਜੀ। ਤੇ ਬਾਹਰੋਂ ਆਪਾਂ ਵੀਡੀਓ ਸਟਾਰਟ ਕੀਤੀ ਹੈ ਜੀ, ਬਾਹਰੋਂ ਗਲੀ ਜਿਹੜੀ ਲੱਗਦੀ ਹੈ ਉਹ ਤੁਸੀਂ ਚੈੱਕ ਕਰ ਹੀ ਲਈ, ਮੇਨ ਗੇਟ ਦੇਖ ਲਿਆ ਸੀ, ਕੋਠੀ ਦਾ ਫਰੰਟ ਵੀ ਦੇਖ ਲਿਆ। ਤੇ ਅੰਦਰ ਆਪਾਂ ਜਦੋਂ ਚੱਲਦੇ ਹਾਂ ਜੀ, ਇੱਕ ਪਾਸੇ ਪਹਿਲਾਂ ਤਾਂ ਬਾਥਰੂਮ ਏਰੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਵੀ ਲਿਆ ਸੀ। ਸਾਰਾ ਪੋਰਚ ਏਰੀਆ ਤੁਸੀਂ ਦੇਖ ਰਹੇ ਹੋ, ਕੋਰਨਰ ਵਿੰਡੋ ਆਪਾਂ ਨੂੰ ਮਿਲ ਜੂਗੀ। ਉੱਤੇ ਜਾਣ ਵਾਸਤੇ ਇੱਥੋਂ ਹੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਬਾਕੀ ਰੰਗ ਦਾ ਕੰਮ, ਲਾਈਟਿੰਗ ਦਾ ਕੰਮ, ਜੋੜੀਆਂ ਦਾ, ਸ਼ੀਸ਼ਿਆਂ ਦਾ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਪੌੜੀਆਂ ਤੇ ਗ੍ਰਿਲ ਲੱਗੀ ਹੋਈ ਆ ਜੀ ਤੇ ਪੌੜੀਆਂ ਤੇ ਗ੍ਰੇਨਾਈਟ ਪੱਥਰ ਲੱਗਿਆ ਹੋਇਆ। ਬਾਕੀ ਉੱਪਰ ਵੀ ਆਪਾਂ ਚੱਲਾਂਗੇ ਜੀ, ਸਾਰੀ ਵੀਡੀਓ ਤੁਸੀਂ ਦੇਖ ਲਿਓ। ਬਾਕੀ ਸਮਾਨ ਨਾਲ ਦੀ ਨਾਲ ਵੀਡੀਓ 'ਚ ਦੇਖਦੇ ਰਹੋ ਜੀ। ਸਾਰਾ ਸਮਾਨ ਮਾਲਕ ਨੇ ਕਿਹਾਗਾ ਅਸੀਂ ਨਾਲ ਹੀ ਵੇਚਣਾ ਹੈਗਾ। ਅੰਦਰ ਆਪਾਂ ਪਹੁੰਚ ਗਏ ਸੀ। ਜਦੋਂ ਆਪਾਂ ਲੋਬੀ 'ਚ ਐਂਟਰ ਕਰਦੇ ਹਾਂ ਜੀ, ਇੱਕ ਪਾਸੇ ਆਪਾਂ ਨੂੰ ਓਪਨ ਡਰਾਇੰਗ ਏਰੀਆ ਦੇਖਣ ਨੂੰ ਮਿਲੂਗਾ ਜੀ। ਉੱਪਰੋਂ ਛੱਤ ਚੈੱਕ ਕਰੋ ਜੀ, ਆਪਾਂ ਨੂੰ ਡਾਊਨ ਸੀਲਿੰਗ ਕੀਤੀ ਹੋਈ ਮਿਲੂਗੀ। ਬਾਕੀ ਕੰਮ ਬਹੁਤ ਸੋਹਣਾ ਹੋਇਆ ਤੇ ਸੋਫੇ ਜਿਹੜੇ ਲੱਗੇ ਹੋਏ ਨੇ ਬਹੁਤ ਵਧੀਆ ਕੁਆਲਿਟੀ ਦੇ, ਬਹੁਤ ਸੋਹਣੇ ਸੋਫੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਸੋਫਿਆਂ ਦੀ ਗੱਲ ਤਾਂ ਦੱਸ ਰਿਹਾ ਸੀ, ਸਾਰਾ ਸਮਾਨ ਨਾਲ ਹੀ ਇਹਨਾਂ ਨੇ ਵੇਚਣਾ। ਮਾਲਕ ਕਹਿੰਦੇ ਨੇ ਵੀ ਅਸੀਂ ਤਾਂ ਬਾਹਰ ਹੀ ਵਗ ਜਾਣਾ ਸਾਰਿਆਂ ਨੇ ਤੇ ਸਮਾਨ ਦਾ ਅਸੀਂ ਕੀ ਕਰਨਾ ਸੀ। ਮਾਲਕ ਕਹਿੰਦੇ ਨੇ ਵੀ ਸਮਾਨ ਸਾਰਾ ਕੋਠੀ ਦੇ ਨਾਲ ਹੀ ਅਸੀਂ ਦੇਣਾ, ਜੇ ਨਹੀਂ ਲੈਣਾ ਤਾਂ ਵੀ ਤੁਹਾਡੀ ਇੱਛਾ ਹੈ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਖਾਲੀ ਕੋਠੀ ਲੈਣੀ ਆ ਤਾਂ ਮਾਲਕ ਨੇ ਕਿਹਾ ਖਾਲੀ ਕੋਠੀ ਵੀ ਅਸੀਂ ਦੇ ਦਾਂਗੇ। ਜੇ ਕਿਸੇ ਨੇ ਸਮਾਨ ਦੇ ਨਾਲ ਹੀ ਸਾਰੀ ਕੋਠੀ ਲੈਣੀ ਹੈ ਤਾਂ ਸਮਾਨ ਵੀ ਨਾਲ ਦੇ ਦਾਂਗੇ। ਬਾਕੀ ਕੋਠੀ ਦਾ ਇੱਕ ਵਾਰੀ ਚੈੱਕ ਕਰੋ ਜਿੰਨਾ ਕੰਮ ਹੋਇਆਗਾ, ਡੈਕੋਰੇਸ਼ਨ ਦਾ ਬਹੁਤ ਸੋਹਣਾ ਕੰਮ ਹੋਇਆ ਸੀ। ਜੇ ਆਪਾਂ ਥੱਲੇ ਫਲੋਰ ਟਾਈਲਾਂ ਦੀ ਗੱਲ ਕਰੀਏ, ਫਲੋਰ ਟਾਈਲਾਂ ਦਾ ਬਹੁਤ ਵਧੀਆ ਸੋਹਣਾ ਕੰਮ ਹੋਇਆ, ਡਾਊਨ ਸੀਲਿੰਗ ਦਾ ਕੰਮ ਬਹੁਤ ਵਧੀਆ ਹੋਇਆ ਸੀ। ਬਾਕੀ ਜੋ ਵੀ ਕੱਪ ਬੋਰਡ, ਅਲਮੀਰਾ, ਜੋ ਵੀ ਕੰਮ ਹੋਇਆ ਬਾਥਰੂਮ ਦਾ, ਕਿਚਨ ਦਾ, ਹਰ ਇੱਕ ਕੰਮ ਬਹੁਤ ਚਾਵਾਂ ਨਾਲ ਮਾਲਕ ਨੇ ਕਰਵਾਇਆ ਹੋਇਆ। ਬਾਕੀ ਮੈਂ ਉਮੀਦ ਕਰਦਾ ਸੀ ਤੁਹਾਨੂੰ ਸਾਰਿਆਂ ਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ ਤੇ ਪਸੰਦ ਆਈ ਗਈ ਹੋਊਗੀ ਜੀ, ਫੁੱਲ ਗਰੰਟੀ ਹੈ ਸਾਡੇ ਵੱਲੋਂ।
ਤੇ ਕੋਠੀ ਬਹੁਤ ਵਧੀਆ ਬਣੀ ਹੋਈ ਆ ਤੇ ਸਾਰਾ ਕੁਝ ਤੁਹਾਨੂੰ ਆਪਾਂ ਵੀਡੀਓ 'ਚ ਦਿਖਾਈ ਰਹੇ ਹਾਂ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਕੋਠੀ ਦੇ ਵਿੱਚ ਜਿੰਨਾ ਸਮਾਨ ਹੈ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ, ਨਾਲ ਹੀ ਮਾਲਕ ਨੇ ਦੇਣਾ ਹੈਗਾ। ਤੇ ਇਹ ਕੋਠੀ ਆਪਾਂ ਅੱਜ ਜਿਹੜੀ ਲੈ ਕੇ ਪਹੁੰਚੇ ਹਾਂ ਜੀ, ਆਪਣੇ ਕੋਲੇ ਫਗਵਾੜੇ ਏਰੀਆ 'ਚ ਕੋਠੀ ਪਹੁੰਚੀ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਫਗਵਾੜੇ ਕੋਠੀ ਤੁਹਾਨੂੰ ਮਿਲੂਗੀ। ਜਾ ਕੇ ਕੋਈ ਵੀ ਦੇਖਣਾ ਚਾਹੁੰਦਾ ਸੀ ਤਾਂ ਇੱਕ ਵਾਰੀ ਮਾਲਕ ਨਾਲ ਪਹਿਲਾਂ ਫੋਨ ਤੇ ਗੱਲ ਕਰ ਲਿਓ ਜੀ। ਜਦੋਂ ਫੋਨ ਤੇ ਸਾਰੀ ਗੱਲਬਾਤ ਹੋ ਗਈ ਸੀ, ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ। ਟਾਈਮ ਦੇ ਕੇ ਜਾ ਕੇ ਦੇਖ ਕੇ ਕੋਠੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। 1 ਰੁਪਿਆ ਕਿਸੇ ਪਾਸੋਂ ਲੱਗਣ ਦੀ ਲੋੜ ਹੈ ਨਹੀਂ, ਨਾ ਹੀ ਲਾਉਣ ਦੀ ਲੋੜ ਹੈ, ਨਾ ਹੀ ਲੱਗਣੀ ਹੈ ਜੀ। ਬਾਕੀ ਗੀਜ਼ਰ ਵਗੈਰਾ ਤੇ ਉੱਪਰ ਦਾ ਜਾਲ ਚੈੱਕ ਕਰੋ ਜੀ, ਲਾਈਟਿੰਗ ਦਾ ਕੰਮ, ਸਾਰਾ ਰੰਗ ਦਾ ਕੰਮ, ਸਾਰਾ ਡੈਕੋਰੇਸ਼ਨ ਦਾ ਕੰਮ, ਬਾਥਰੂਮਾਂ ਦਾ ਕੰਮ ਸਾਰਾ ਮਾਲਕ ਨੇ ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ। ਸਾਰੀ ਕੋਠੀ ਨਵੀਂ ਬਣੀ ਹੋਈ ਹੈ ਤੇ ਮਾਲਕ ਨੇ ਤੇ ਪਰਿਵਾਰ ਨੇ ਬਾਹਰ ਜਾਣਾ ਬਸ, ਤਾਂ ਹੀ ਕੋਠੀ ਮਾਲਕ ਨੇ ਵੇਚਣੀ ਆ। ਜੇ ਆਪਾਂ ਇਸ ਕੋਠੀ ਦੀ ਜਾਣਕਾਰੀ ਦੀ ਗੱਲ ਕਰੀਏ ਸੀ ਤਾਂ ਮਾਲਕ ਕਹਿੰਦੇ ਨੇ ਵੀ ਦੋ ਤਾਂ ਬੈੱਡਰੂਮ ਸੈੱਟ ਮਿਲ ਜਾਣਗੇ ਜੀ। ਦੋ ਬੈੱਡਰੂਮ ਬਣੇ ਹੋਏ ਨੇ, ਇੱਕ ਡਰਾਇੰਗ ਰੂਮ ਬਣਿਆ ਹੋਇਆ ਸੀ, ਇੱਕ ਪੂਰੀ ਖੁੱਲੀ ਡੁੱਲੀ ਪੂਰੀ ਵੱਡੀ ਲੋਬੀ ਦੇਖਣ ਨੂੰ ਮਿਲ ਜੂਗੀ, ਇੱਕ ਆਪਾਂ ਨੂੰ ਕਿਚਨ ਦੇਖਣ ਨੂੰ ਮਿਲੂਗਾ। ਕਿਚਨ ਦਾ ਕੰਮ ਤੁਸੀਂ ਸਾਰਾ ਦੇਖ ਹੀ ਲਿਆ ਸੀਗਾ ਤੇ ਪੋਰਚ ਏਰੀਆ ਵੀ ਤੁਸੀਂ ਦੇਖ ਹੀ ਲਿਆ ਸੀਗਾ। ਖਾਸ ਫਗਵਾੜੇ ਆਪਾਂ ਨੂੰ ਕੋਠੀ ਮਿਲੂਗੀ। ਫਗਵਾੜੇ ਏਰੀਆ 'ਚ ਕਾਫੀ ਡਿਮਾਂਡ ਵੀ ਆਉਂਦੀ ਰਹਿੰਦੀ ਹੈ ਜੀ। ਬਾਕੀ ਤੁਸੀਂ ਦੇਖ ਰਹੇ ਹੋ ਜੀ ਕੋਠੀ ਨੂੰ, ਫਗਵਾੜੇ ਜਾ ਕੇ ਦੇਖ ਸਕਦੇ ਹੋ ਜੇ ਤੁਸੀਂ ਆਪ ਜਾ ਕੇ ਦੇਖਣਾ ਚਾਹੁੰਦੇ ਹੋ ਜੀ। ਤੇ ਕੋਠੀ ਨੂੰ ਦੇਖ ਕੇ ਤੇ ਮਾਲਕ ਨਾਲ ਸਾਰੀ ਗੱਲਬਾਤ ਕਰਕੇ ਜੀ ਬਹਿ ਕੇ ਰੇਟ ਬਹਿ ਕੇ ਮੁਕਾ ਲਿਓ ਜੀ। ਜੇ ਤੁਹਾਨੂੰ ਵੀ ਸਸਤੀ ਕੋਠੀ ਚਾਹੀਦੀ ਹੈ ਜੀ, ਜੇ ਤੁਸੀਂ NRI ਮਾਲਕਾਂ ਦੀ ਕੋਠੀ ਦੇਖਣਾ ਚਾਹੁੰਦੇ ਹੋ, ਜਿਹੜੇ ਮਾਲਕ ਤੇ ਸਾਰੇ ਪਰਿਵਾਰ ਦੇ ਮੈਂਬਰ ਬਾਹਰ ਗਏ ਹੋਏ ਨੇ, ਉਹਨਾਂ ਦੀ ਆਪਾਂ ਇੱਕ ਵੀਡੀਓ ਪਾਈ ਸੀਗੀ। ਉਸ ਵੀਡੀਓ 'ਚ ਘੱਟ ਤੋਂ ਘੱਟ 10 ਤੋਂ 11 ਘਰ ਨੇ ਤੇ ਜਮਾਂ ਸਸਤੇ ਰੇਟਾਂ 'ਚ। ਇੱਕ ਵਾਰੀ ਉਹ ਵੀਡੀਓ ਵੀ ਚੈੱਕ ਕਰ ਲਿਓ, ਉਹਦੇ ਵਿੱਚ ਸਿਰਫ 8 ਲੱਖ, 9 ਲੱਖ, 10 ਲੱਖ ਇੰਨੇ ਕੁ ਰੇਟ ਤੁਹਾਨੂੰ ਮਿਲਣਗੇ ਜੀ। ਫੋਟੋ ਸਕਰੀਨ ਤੇ ਮਿਲ ਗਈ ਹੋਊਗੀ ਤੇ ਲਿੰਕ ਵੀ ਤੁਹਾਨੂੰ ਥੱਲੇ ਉਸ ਵੀਡੀਓ ਦਾ ਥੱਲੇ ਮਿਲ ਜੂਗਾ ਜੀ ਡਿਸਕ੍ਰਿਪਸ਼ਨ ਦੇ ਵਿੱਚ। ਲਿੰਕ ਤੇ ਕਲਿੱਕ ਕਰੋ, ਤੁਸੀਂ ਵੀਡੀਓ ਤੇ ਪਹੁੰਚ ਜਾਓਗੇ। ਇੱਕ ਵਾਰੀ ਜਿਹੜੀ ਇਹਨਾਂ ਨੇ ਡਿਮਾਂਡ ਕੀਤੀ ਹੈ, ਕੱਲੀ ਕੋਠੀ ਦੀ ਡਿਮਾਂਡ ਇਹਨਾਂ ਨੇ 35 ਲੱਖ ਰੁਪਇਆ ਕਹੀ ਹੈ ਜੀ। 35 ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ, ਕੋਈ ਫਿਕਸ ਰੇਟ ਇਹਨਾਂ ਨੇ ਨਹੀਂ ਕਿਹਾ ਜੀ। 35 ਲੱਖ ਦੇ ਵਿੱਚੋਂ ਰੇਟ ਉੱਤੇ ਥੱਲੇ ਹੋ ਜਾਊਗਾ। ਬਾਕੀ ਮਾਲਕ ਨੇ ਕਿਹਾਗਾ ਇੱਕ ਵਾਰੀ ਆ ਕੇ ਦੇਖੋ, ਜਿਹਨੂੰ ਵੀ ਕੋਠੀ ਇਹ ਪਸੰਦ ਆਉਂਦੀ ਹੈ ਜੀ। ਬਾਕੀ ਜਿਹੜਾ ਸਮਾਨ ਹੈ ਜੀ, ਉਹਦਾ ਰੇਟ ਤੁਸੀਂ ਬਹਿ ਕੇ ਕਰ ਲਿਓ। ਰੇਟ ਉਹਨਾਂ ਦਾ ਅਲੱਗ-ਅਲੱਗ ਹੋਣਾ ਜੀ, ਜਿਵੇਂ ਸੋਫੇ ਹੋ ਗਏ ਤੇ ਡਬਲ ਬੈੱਡ ਹੋ ਗਏ ਜੀ, ਅਲਮੀਰਾ ਵਗੈਰਾ ਹੋ ਗਈਆਂ, ਇਹਨਾਂ ਦਾ ਰੇਟ ਬਹਿ ਕੇ ਕੀਤਾ ਜਾਊਗਾ। ਸਮਾਨ ਦਾ ਰੇਟ ਅਲੱਗ-ਅਲੱਗ ਹੈ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਜੀ ਫੋਨ ਤੇ, ਜਦੋਂ ਗੱਲਬਾਤ ਕਰ ਲਈ ਉਹ ਤੋਂ ਬਾਅਦ ਜਾ ਕੇ ਦੇਖ ਲਿਓ ਜੀ। ਜੇ ਸੌਦਾ ਜਾਂ ਮੁਕਾਉਣਾ ਸੀ ਤਾਂ ਮਾਲਕ ਨਾਲ ਫੋਨ ਤੇ ਗੱਲਬਾਤ ਕਰਕੇ ਉਹ ਤੋਂ ਬਾਅਦ ਜਾ ਕੇ ਦੇਖ ਲਿਓ ਤੇ ਮਾਲਕ ਨੂੰ ਕਹਿ ਦਿਓ ਵੀ ਸਾਨੂੰ ਇਕੱਠਾ ਰੇਟ ਦੱਸ ਦਿਓ ਜਾਂ ਫਿਰ ਕੱਲਾ ਕੱਲਾ ਰੇਟ ਤੁਸੀਂ ਆਪ ਦੇਖ ਲਿਓ। ਬਾਕੀ ਰੇਟ ਉੱਤੇ ਥੱਲੇ ਹੋ ਹੀ ਜਾਊਗਾ, ਤੁਹਾਨੂੰ ਮੈਂ ਦੱਸ ਹੀ ਦਿੱਤਾ। ਬਾਕੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ ਸਾਰੀ ਮਾਲਕ ਨਾਲ। ਜੇ ਤੁਸੀਂ ਫੋਨ ਤੇ ਗੱਲ ਕਰਨੀ ਹੈ ਤਾਂ 7889051036, 7889051036 ਇਹ ਮਾਲਕ ਦਾ ਨੰਬਰ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਪਹਿਲਾਂ ਫੋਨ ਤੇ ਗੱਲ ਕਰ ਲਿਓ ਤੇ ਗੱਲਬਾਤ ਕਰਕੇ ਕੋਠੀ ਬਾਰੇ ਸਾਰਾ ਕੁਝ ਪੁੱਛ ਕੇ ਜੀ ਉਹ ਤੋਂ ਬਾਅਦ ਕੋਠੀ ਨੂੰ ਖਰੀਦ ਸਕਦੇ ਹੋ, ਜਾ ਕੇ ਗੱਲਬਾਤ ਕਰਕੇ ਰੇਟ ਮੁਕਾ ਕੇ ਜੀ। ਬਾਕੀ ਮਾਲਕ ਕਹਿੰਦੇ ਨੇ ਕੋਠੀ ਦੀ ਜਗ੍ਹਾ ਦੀ ਸਾਰੀ ਜੋ ਵੀ ਰਜਿਸਟਰੀ ਵਗੈਰਾ ਹੁੰਦੀ ਹੈ ਜੀ, ਜੋ ਵੀ ਡਾਕੂਮੈਂਟਸ ਹੁੰਦੇ ਆ, ਨਕਸ਼ਾ ਪਾਸ ਹੈ ਜੀ, ਹਰ ਇੱਕ ਚੀਜ਼ ਤੁਹਾਨੂੰ ਅਵੇਲੇਬਲ ਮਿਲੂਗੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਫਗਵਾੜਾ ਇਹਨਾਂ ਦਾ ਏਰੀਆ, ਜਾ ਕੇ ਇੱਕ ਵਾਰੀ ਜ਼ਰੂਰ ਦੇਖੋ ਜੀ। ਤੇ ਹੁਣ ਮੈਨੂੰ ਕੋਠੀ ਬਾਰੇ ਦੱਸੋ ਜੀ ਕਮੈਂਟ ਕਰਕੇ ਤੇ ਆਪਣੀ ਵੀਡੀਓ ਬਾਰੇ ਦੱਸੋ ਜੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗੀ ਤੇ ਤੁਹਾਨੂੰ ਅੱਜ ਦੀ ਕੋਠੀ ਕਿਵੇਂ ਦੀ ਲੱਗੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਵਧੀਆ ਲੱਗੀ ਹੈ ਜੀ, ਤਾਂ ਜ਼ਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market, ਤੇ ਡੇਲੀ ਆਪਾਂ ਨਵੀਂ ਵੀਡੀਓ ਹਰ ਰੋਜ਼ ਅਲੱਗ-ਅਲੱਗ ਏਰੀਆ ਚੋਂ ਲੈ ਕੇ ਪਹੁੰਚਦੇ ਹਾਂ ਜੀ ਹਰ ਰੋਜ਼। ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ Subscribe ਦਾ ਚਿੱਟੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ, ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਅਲੱਗ-ਅਲੱਗ ਏਰੀਆ ਚੋਂ ਅਲੱਗ-ਅਲੱਗ ਰੇਟਾਂ ਦੇ ਵਿੱਚ ਸਸਤੀਆਂ ਕੋਠੀਆਂ ਤੇ ਘਰ ਮਕਾਨ ਦੀ ਵੀਡੀਓ ਡੇਲੀ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਆ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਤਾਂ 738000 ਪੂਰਾ 26173। ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਸਾਰਾ ਕੁਝ ਭੇਜ ਦਿਓ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਸੀ। WhatsApp number ਆਪਣਾ ਉੱਤੇ ਪੂਰੀ ਵੀਡੀਓ 'ਚ ਚੱਲਦੇ ਰਹਿੰਦਾ ਸੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।